4 ਮਹੀਨੇ ਬਾਅਦ ਸਾਡੀ ਲੜਕੀ ਦਾ ਵਿਆਹ ਵੀ ਹੋ ਗਿਆ। ਉਸ ਤੋਂ ਬਾਅਦ ਹੁਣ ਇਹਨੇ ਗੰਦੇ ਗੰਦੇ ਪਰਚੇ ਲਿਖਾਤੇ ਸਰ, ਤੁਹਾਨੂੰ ਮੈਂ ਕੀ ਦੱਸਾਂ। ਕਹਿੰਦੀ ਮੈਨੂੰ ਛੇੜਦੀ ਆ, ਮੈਨੂੰ ਅੱਖਾਂ ਮਾਰਦਾ ਤੇਰਾ ਘਰ ਵਾਲਾ, ਅੱਗੋਂ ਕੋਠੇ ਚੜ ਕੇ ਗਾਣੇ ਬੋਲਦਾ ਵਾ।
ਸਟਾਰਟਿੰਗ ਤੋਂ ਦੱਸਦਾ ਸਾਰੀ ਗੱਲ।
ਦੱਸ ਦੇ। ਹਾਏ ਨੀ ਮੁੰਡਾ।
ਭਾਜੀ ਵੇਖੋ, ਚੁੱਪ ਮਾਂ, ਚੁੱਪ। ਭਾਜੀ, ਪਹਿਲੀ ਸਟਾਰਟਿੰਗ ਸਾਡੀ ਕੁੜੀ ਦਾ ਵਿਆਹ ਸੀ ਤੇ ਅਸੀਂ ਇਹ ਸਾਡੀ ਵਿਚੋਲੀ, ਇਹ ਮੇਰੇ ਘਰ ਆਣ ਕੇ, ਮੈਂ ਕੰਮ ਤੇ ਗਈ ਤੇ ਇਹ ਮੇਰੇ ਕੰਮ ਤੇ ਗਈ ਤੇ ਮੇਰੇ ਬੰਦੇ ਦੇ ਅੰਦਰ ਆਣ ਕੇ ਮੇਰੇ ਹੱਥੀ ਪਈ, ਮੇਰੇ ਬੰਦੇ ਦੇ ਗਲ ਕੱਪੜੇ ਲਾਹੁਣ ਤੱਕ ਉਹਦੇ ਗਈ, ਉੱਤੇ ਚੜ ਚੜ ਜਾਂਦੀ ਸੀ ਹੈਂ।
ਸਰ, ਮੇਰਾ ਨਾਮ ਮਨਪ੍ਰੀਤ ਆ, ਠੀਕ ਆ, ਤੇ ਮੇਰੇ ਘਰ ਵਾਲੇ ਦਾ ਨਾਮ ਹਰਜਿੰਦਰ ਸਿੰਘ ਆ। ਸਰ, ਸਾਡੇ ਨਾ ਮੇਰੀ ਧੀ ਆ, ਮੇਰੀ ਬੇਟੀ, ਉਸਕਾ ਵਿਆਹ ਸੀ। ਸਰ, ਅਸੀਂ ਉਹਨਾਂ ਦੇ, ਇਹ ਵਿਚੋਲੀ ਸੀ, ਚੋਲਗਿਰਾ ਵਿੱਚ ਕਰਦੀ ਸੀ। ਸਰ, ਬਾਅਦ ਚ ਇਹਨਾਂ ਨੇ ਝਗੜਾ ਪੈ ਗਿਆ, ਝਗੜਾ ਪੈ ਗਿਆ। ਮੈਂ ਕੰਮ ਤੇ ਆਪਣੀ ਡਿਊਟੀ ਤੇ ਗਈ ਹਾਂ। ਉਸ ਤੋਂ ਬਾਅਦ ਇਹਨੇ ਮੇਰੇ ਘਰ ਵਾਲੇ ਤੇ ਆਣ ਕੇ ਹਮਲਾ ਕੀਤਾ। ਸਿਰਫ ਸੀਵਰ ਦੇ ਇਹਨਾਂ ਨੇ ਨਾ ਪਾਣੀ ਡੋਲਿਆ ਸੀ, ਇਹਨਾਂ ਨੇ ਸਾਰੀ ਚਿੱਕੜੀ ਕਰਕੇ ਸੀਵਰ ਦੇ ਉੱਤੇ ਕਰਤੀ। ਮੇਰੇ ਬੱਚਾ ਸੀ, ਉਹਨੂੰ ਕਹਿੰਦਾ, "ਪੁੱਤ, ਤੇਰੀ ਮਾਸੀ ਨੇ ਪਾਣੀ ਡੋਲਤਾ ਵਾ ਤੇ ਤੂੰ ਪਾਣੀ ਪਾ ਦੇ।" ਠੀਕ ਆ, ਇਹਨੇ ਪਾਣੀ ਪਾਇਆ, ਆਣ ਕੇ ਸ਼ਰੇਆਮ ਅੰਦਰ ਵੜ ਗਈ, ਕੱਪੜੇ ਪਾੜ, ਕਹਿੰਦੀ ਮੈਂ ਤੇਰੇ ਗਾਲਾਂ ਕੱਢੀਆਂ ਬਹੁਤ ਗੰਦੀਆਂ ਗੰਦੀਆਂ ਮੇਰੇ ਬੰਦੇ ਨੂੰ, ਮੈਂ ਘਰ ਨਹੀਂ ਹੈਗੀ ਆ। ਸਰ, ਇਹਦੀ ਜ਼ਰੂਰਤ ਨਹੀਂ ਹੈਗੀ ਸੀ, ਮੈਂ ਜਨਾਨੀ ਆ ਉਹਦੀ, ਮੇਰੇ ਘਰ ਨਹੀਂ ਹੈਗੀ ਤੇ ਇਹ ਬੰਦਾ ਅੰਦਰ ਵੜ ਗਈ ਮੈਂ, ਇਹ ਅੰਦਰ ਵੜੀ ਆ।
ਉਹ
ਕੀ ਨਾਮ ਉਹਦਾ?
ਉਹਦਾ ਰਣਜੀਤ ਕੌਰ, ਉਹਦੇ ਘਰ ਵਾਲੇ ਦਾ ਨਾਂ ਜਸਬੀਰ ਸਿੰਘ। ਸਰ, ਬਾਅਦ ਚ 3-4 ਮਹੀਨੇ ਬਾਅਦ ਸਾਡੀ ਲੜਕੀ ਦਾ ਵਿਆਹ ਵੀ ਹੋ ਗਿਆ। ਉਸ ਤੋਂ ਬਾਅਦ ਹੁਣ ਇਹਨੇ ਗੰਦੇ ਗੰਦੇ ਪਰਚੇ ਲਿਖਾਤੇ ਸਰ, ਤੁਹਾਨੂੰ ਮੈਂ ਕੀ ਦੱਸਾਂ। ਕਹਿੰਦੀ ਮੈਨੂੰ ਛੇੜਦੀ ਆ, ਮੈਨੂੰ ਅੱਖਾਂ ਮਾਰਦਾ ਤੇਰਾ ਘਰ ਵਾਲਾ, ਅੱਗੋਂ ਕੋਠੇ ਚੜ ਕੇ ਗਾਣੇ ਬੋਲਦਾ ਵਾ। ਠੀਕ ਹੈ ਸਰ।
ਅੱਜ ਕੀ ਗੱਲ ਹੋਈ ਹੁਣ?
ਅੱਜ ਸਰ ਇਹ ਗੱਲ ਹੋਈ ਸੀ ਸਰ, ਅੱਜ ਮਹਿਲਾ ਮੰਡਲ ਇਹਨਾਂ ਨੇ ਪਰਚੇ ਦਿੱਤੇ ਸੀ ਸਰ ਇਹਨਾਂ ਨੇ, ਤੇ ਇਹ ਕਹਿੰਦੇ ਮੇਰਾ ਘਰ ਵਾਲਾ, ਸਰ, ਜਿਹੜਾ ਸੱਚਾ ਬੰਦਾ ਹੋਵੇ ਉਹ ਕਦੀ ਨਹੀਂ ਝੁਕਦਾ। ਜਿਹਨੇ ਬਾਣਾ ਪਾਇਆ ਹੋਵੇ ਨਾ ਗੁਰੂ ਦਾ, ਉਹ ਕਦੀ ਨਹੀਂ ਝੁਕਦਾ ਸਿਰ ਤੇ। ਗ੍ਰੰਥ ਸਾਹਿਬ ਗਾੜੀ ਝੁਕੂਗਾ, ਕਿਸੇ ਹੋਰੇ ਬਾਰੇ ਤੇ ਨਹੀਂ ਝੁਕ ਸਕਦਾ।
ਕੀ ਸੀ ਉਹ ਦੱਸੋ।
ਅੱਜ ਹੋਇਆ ਇਹ ਆ, ਅਸੀਂ ਸਰ ਗਏ ਹਾਂ ਕਰਨ ਤੇ ਤਰੀਕ ਸੀ, ਅਸੀਂ ਆਏ ਹਾਂ ਸਰ, ਮਹਿਲਾ ਮੰਡਲ ਆਏ ਹਾਂ, ਉਹਨਾਂ ਨੇ ਵੀ ਕਾਫੀ ਜਾਣੇ ਲੈਂਦੇ, ਅਸੀਂ ਆਪਣੇ ਪ੍ਰਧਾਨ ਪ੍ਰਧੂਨ ਖੜੇ ਸੀ ਸਰ, ਤੇ ਉਹ ਕੋਈ ਕਹਿੰਦਾ ਵੀ ਤੂੰ ਮਾਫੀ ਮੰਗ ਲਈ।
ਅੰਦਰ ਹੀ ਨਹੀਂ ਗਏ ਅਸੀਂ ਤੇ।
ਤੁਸੀਂ ਮਾਫੀ ਮੰਗ ਲਿਓ ਉਹਨਾਂ ਕੋ, ਠੀਕ ਹੈ, ਤੁਸੀਂ ਨਿਊਜ਼ ਹੋ ਸਰ। ਪਰ ਮੇਰਾ ਘਰ ਵਾਲਾ ਕਹਿੰਦਾ ਵੀ ਮੈਂ ਮਾਫੀ ਨਹੀਂ ਮੰਗਣੀ, ਜਦ ਮੈਂ ਗਲਤੀ ਨਹੀਂ ਕੀਤੀ ਤੇ ਮੈਂ ਮਾਫੀ ਕਿਉਂ ਮੰਗਾਂ? ਮੈਨੂੰ ਸਬੂਤ ਚਾਹੀਦਾ ਵਾ ਸਰ, ਮੈਂ ਵੀ ਕਹਿੰਨੀ ਆ।
ਝੂਠੇ ਐਲੀਗੇਸ਼ਨ ਲਾਏ ਉਹਨਾਂ ਨੇ?
ਹਾਂਜੀ, ਬਹੁਤ ਝੂਠੇ।
ਕਿੰਨੇ ਜਣਿਆਂ ਦੇ ਨਾਂ ਲਾਏ?
ਇੱਕ ਰਣਜੀਤ ਕੌਰ ਜਿਹੜੀ ਖਾਸ ਆ, ਠੀਕ ਆ, ਇੱਕ
ਉਹਨਾਂ ਨੇ ਕਿੰਨੇ ਜਣਿਆਂ ਦੇ ਨਾਂ ਲਿਖਾਏ ਸੀ?
ਉਹਨਾਂ ਨੇ ਹਰਜਿੰਦਰ ਸਿੰਘ ਤੇ ਇੱਕ ਮੰਗਲ ਸਿੰਘ ਦੇ ਨਾਂ ਲਿਖਾਏ, ਉਹ ਮੇਰਾ ਭਰਾ ਵਾ। ਉਹ ਡਿਊਟੀ ਤੇ ਹੀ ਕਹਿੰਦੇ ਸੀ ਇਹ ਇਹਦਾ ਸਾਲਾ ਵਾ, ਇਹਨੂੰ ਸ਼ੇਅ ਦਿੰਦਾ ਵਾ ਵੀ ਤੂੰ ਕੋਈ ਬਾਤ ਨਹੀਂ, ਤੂੰ ਜਾ।
ਰੇਲ ਦੀ ਡਿਊਟੀ।
ਤੇ ਬਾਅਦ ਚ ਗੱਲਬਾਤ ਕੀ ਹੋਈ ਜਿਹੜੀ ਥਾਣੇ ਦੇ?
ਥਾਣੇ ਦੇ ਵਿੱਚ ਸਰ ਅੰਦਰ ਨਹੀਂ ਗਏ ਹਲੇ ਹੀ ਸਰ, ਅੰਦਰ ਜਾਣਾ ਸੀ। ਤੇ ਉਸ ਤੋਂ ਬਾਅਦ ਸਰ ਮੇਰੇ ਘਰ ਵਾਲੇ ਨੇ ਕਿਸੇ ਨੇ ਸਿਰ ਝੁਕਾਊਂਗਾ ਤੇ ਆਪਣੇ ਗ੍ਰੰਥ ਸਾਹਿਬ ਦੇ ਥੱਲੇ, ਇਹਦੇ ਕੋਲ ਨਹੀਂ ਸਿਰ ਝੁਕਾਉਣਾ। ਮੈਂ ਗਲਤੀ ਆ ਤੇ ਮੈਂ ਫੇਰ ਮਾਫੀ ਮੰਗੂੰਗਾ, ਮੈਂ ਗਲਤੀ ਨਹੀਂ ਕੀਤੀ, ਮੈਂ ਮਾਫੀ ਨਹੀਂ ਮੰਗਣੀ। ਸਰ, ਇਹਦੀ ਇਸ ਹਾਂਜੀ, ਅੱਜ ਦੀ ਗੱਲ।
ਅੱਜ ਆ
ਇਸ ਤੇ ਕਰਕੇ ਸਰ ਮੇਰੇ ਸਰਵਰ ਨੇ ਸਿਰ ਨਹੀਂ ਝੁਕਾਇਆ, ਉਹਨੇ ਸੱਚਾ ਹੀ ਤੇ ਉਹਨੇ ਦਵਾਈ ਖਾ ਲਈ।
ਘਰ ਆ ਕੇ ਖਾਧੀ?
ਨਹੀਂ ਸਰ, ਉੱਥੇ ਹੀ ਖਾ ਲਈ ਸਰ।
ਥਾਣੇ ਦੇ ਅੰਦਰ ਕਿ ਥਾਣੇ ਦੇ ਬਾਹਰ?
ਮਹਿਲਾ ਮੰਦਰ ਦੇ ਅੰਦਰ ਖਾਧੀ ਸਰ ਦਵਾਈ।
ਠੀਕ ਹੈ, ਤੇ ਉੱਥੇ ਮੁਲਾਜ਼ਮ ਹੁੰਦੇ, ਕਿਸੇ ਨੇ ਰੋਕਿਆ ਨਹੀਂ?
ਸਰ, ਕਿੰਨੇ ਰੋਕਣਾ ਸਰ, ਸਾਰੇ ਉਧਰ ਦੀ ਟੀਮ ਸੀ।
ਝੂਠੇ ਜਿਹੜੇ ਬੰਦੇ।
ਸਰ, ਇਨਸਾਫ ਮੈਨੂੰ ਚਾਹੀਦਾ, ਮੇਰੇ ਬੰਦੇ ਨੂੰ ਇਨਸਾਫ ਚਾਹੀਦਾ, ਜਿਹੜਾ ਸੱਚਾ ਵਾ ਨਾ ਉਹਨੂੰ ਇਨਸਾਫ ਚਾਹੀਦਾ ਬਸ।
ਮੰਗ ਕੀ ਕਰ?
ਉਹ ਇਨਫੋਰਮੇਸ਼ਨ ਆਪਾਂ ਡਾਕਟਰ ਸਾਹਿਬ ਪੀਆਂ ਲਿਖੀ ਆ, ਉਹ ਥਾਣੇ ਨੋਟ ਕਰਾਤਾ ਬਸ।
ਦੀ ਕੰਡੀਸ਼ਨ ਕਿਸ ਤਰ੍ਹਾਂ ਉਸ ਬੰਦੇ ਦੀ?
ਉਹ ਡਾਕਟਰ ਸਾਹਿਬ ਤੁਸੀਂ ਪਤਾ ਕਰੋ, ਡਾਕਟਰ ਸਾਹਿਬ ਦੱਸ ਸਕਦੇ।
ਤੁਸੀਂ ਸਿਵਲ ਹਸਪਤਾਲ?
ਹਾਂ, ਆਪਾਂ ਹਜੀ ਤੇ ਡਰਦੇ ਆ। ਹਾਂਜੀ, ਇਨਫੋਰਮੇਸ਼ਨ ਜਾਂ ਥਾਣੇ ਦੇਤੀ ਆ।
ਹਾਂਜੀ।
ਕੋਈ ਕਾਰਨ ਪਤਾ ਵੀ ਉਹਨੇ ਦਵਾਈ ਕਿਉਂ ਖਾਧੀ ਸੀ?
ਉਹ ਤਾਂ ਘਰ ਦੇ ਦੱਸ ਸਕਦੇ ਕੀ ਕਾਰਨ ਡਾਕਟਰ।
ਸਰ, ਕੁਝ ਇਹਨਾਂ ਨੇ ਦੱਸਿਆ ਕਿਹੜੀ ਜਗ੍ਹਾ ਤੋਂ ਆਏ ਸੀ, ਕੁਝ ਥੋੜਾ ਬਹੁਤਾ ਦੇਖਿਆ?
ਉਹ ਮੁਸਤਫਾਬਾਦ ਬਟਾਲਾ ਰੋਡ ਤੋਂ ਆਏ। ਉਹ ਡਾਕਟਰ ਸਾਹਿਬ ਕਰਦਾ ਟ੍ਰੀਟਮੈਂਟ, ਉਹ ਡਾਕਟਰ ਸਾਹਿਬ ਦੱਸ ਸਕਦੇ। ਬਾਕੀ ਅਸੀਂ ਇਨਫੋਰਮੇਸ਼ਨ ਜਿਹੜੀ ਉਹ ਥਾਣੇ ਨੂੰ ਦੇਤੀ, ਜਿਹੜਾ ਥਾਣਾ।